ਮੈਂ ਨਿਰਮਲ ਸਿੰਘ, ਸਾਬਕਾ ਚੇਅਰਮੈਨ ਬੀਸੀ ਕਮਿਸ਼ਨ ਪੰਜਾਬ। ਅੱਜ ਮੇਰੇ ਕੋਲੋਂ ਤਕਰੀਬਨ ਇੱਕ ਡੇਢ ਵਜੇ ਦੇ ਨੇੜੇ ਤੇੜੇ ਮੈਨੂੰ ਫੋਨ ਆਇਆ ਕਿ ਈਸਟਮੈਨ ਚੌਂਕ ਤੋਂ ਜਿਹੜੀ ਢੰਡਾਰੀ ਰੋਡ ਬਣ ਰਹੀ ਆ, ਉਹਦੇ ਵਿੱਚ ਇੱਕ ਬਹੁਤ ਵੱਡਾ ਹਾਦਸਾ ਹੋਣੋਂ ਟਲ ਗਿਆ। ਮੈਂ ਉਹਦੇ ਬਾਰੇ ਦੱਸਣਾ ਚਾਹੁੰਦਾ ਕਿ ਈਸਟਮੈਨ ਚੌਂਕ ਤੋਂ ਜਿਹੜੀ ਢੰਡਾਰੀ ਨੂੰ ਸੜਕ ਜਾਂਦੀ ਆ, ਉਹਦੇ ਤੇ ਪਿਛਲੇ ਸਮੇਂ ਤੋਂ ਡਿਵੈਲਪਮੈਂਟ ਦਾ ਕੰਮ ਚੱਲ ਰਿਹਾ, ਉਹਦੇ ਸੜਕ ਬਣ ਰਹੀ ਆ। ਤੇ ਅੱਜ ਇੱਕ ਵਜੇ ਦੇ ਆਸ-ਪਾਸ ਇੱਕ ਨੌਜਵਾਨ ਆਪਣੇ ਬੱਚਿਆਂ ਨੂੰ, ਉਹਦੇ ਬੱਚਿਆਂ ਨੂੰ ਸਕੂਲੋਂ ਲੈਣ ਜਾ ਰਿਹਾ ਸੀ ਤੇ ਲੈ ਕੇ ਵਾਪਸ ਆਇਆ। ਜਦੋਂ ਉਹ ਢੰਡਾਰੀ ਸਕੂਲ ਤੋਂ ਆਪਣੇ ਬੱਚੇ ਵਾਪਸ ਲੈ ਕੇ ਈਸਟਮੈਨ ਚੌਂਕ ਨੂੰ ਆ ਰਿਹਾ ਸੀਗਾ, ਜਦੋਂ ਉਸ ਮੇਨ ਹਾਲ ਦੇ ਕੋਲ ਪਹੁੰਚਿਆ ਤੇ ਉਹਦਾ ਪੈਰ ਸਲਿੱਪ ਹੋਣ ਦੇ ਨਾਲ ਉਹ ਸਮੇਤ ਆਪਣੇ ਬੱਚਿਆਂ ਦੇ ਉਸ ਵੱਡੇ ਸੀਵਰੇਜ ਦੇ ਵਿੱਚ ਗਿਰ ਗਿਆ, ਜਿਹੜਾ ਸੀਵਰੇਜ ਤਕਰੀਬਨ ਅਠਾਰਾਂ ਵੀਹ ਫੁੱਟ ਡੂੰਘਾ ਵਾ। ਉਹ ਸੀਵਰੇਜ ਜਿਹੜਾ ਜਿਹੜਾ ਡਾਟਾਂ ਦੇ ਨਾਲ ਵੱਡਾ, ਜਿਹਨੂੰ ਸੱਠ ਇੰਚੀ ਕਹਿੰਦੇ, ਸੱਠ ਪੈਂਹਠ ਇੰਚੀ, ਜੋ ਵੀ ਮੌਕੇ ਮੁਤਾਬਕ ਹੈਗਾ, ਉਹ ਵੱਡਾ ਸੀਵਰੇਜ ਜਿਹੜਾ ਉਹ ਡਾਟਾ ਵਾਲਾ ਪਿਆ ਹੋਇਆ, ਇਹ ਬੜਾ ਵੱਡਾ। ਮੈਂ ਨਿਰਮਲ ਸਿੰਘ, ਸਾਬਕਾ ਚੇਅਰਮੈਨ ਬੀਸੀ ਕਮਿਸ਼ਨ ਪੰਜਾਬ। ਅੱਜ ਮੇਰੇ ਕੋਲੋਂ ਤਕਰੀਬਨ ਇੱਕ ਡੇਢ ਵਜੇ ਦੇ ਨੇੜੇ ਤੇੜੇ ਮੈਨੂੰ ਫੋਨ ਆਇਆ ਕਿ ਈਸਟਮੈਨ ਚੌਂਕ ਤੋਂ ਜਿਹੜੀ ਢੰਡਾਰੀ ਰੋਡ ਬਣ ਰਹੀ ਆ, ਉਹਦੇ ਵਿੱਚ ਇੱਕ ਬਹੁਤ ਵੱਡਾ ਹਾਦਸਾ ਹੋਣੋਂ ਟਲ ਗਿਆ। ਮੈਂ ਉਹਦੇ ਬਾਰੇ ਦੱਸਣਾ ਚਾਹੁੰਦਾ ਕਿ ਈਸਟਮੈਨ ਚੌਂਕ ਤੋਂ ਜਿਹੜੀ ਢੰਡਾਰੀ ਨੂੰ ਸੜਕ ਜਾਂਦੀ ਆ, ਉਹਦੇ ਤੇ ਪਿਛਲੇ ਸਮੇਂ ਤੋਂ ਡਿਵੈਲਪਮੈਂਟ ਦਾ ਕੰਮ ਚੱਲ ਰਿਹਾ, ਉਹਦੇ ਸੜਕ ਬਣ ਰਹੀ ਆ।
ਤੇ ਅੱਜ ਇੱਕ ਵਜੇ ਦੇ ਆਸ-ਪਾਸ ਇੱਕ ਨੌਜਵਾਨ ਆਪਣੇ ਬੱਚਿਆਂ ਨੂੰ, ਉਹਦੇ ਬੱਚਿਆਂ ਨੂੰ ਸਕੂਲੋਂ ਲੈਣ ਜਾ ਰਿਹਾ ਸੀ ਤੇ ਲੈ ਕੇ ਵਾਪਸ ਆਇਆ। ਜਦੋਂ ਉਹ ਢੰਡਾਰੀ ਸਕੂਲ ਤੋਂ ਆਪਣੇ ਬੱਚੇ ਵਾਪਸ ਲੈ ਕੇ ਈਸਟਮਨ ਚੌਂਕ ਨੂੰ ਆ ਰਿਹਾ ਸੀਗਾ, ਜਦੋਂ ਉਸ ਮੇਨ ਹਾਲ ਦੇ ਕੋਲ ਪਹੁੰਚਿਆ ਤੇ ਉਹਦਾ ਪੈਰ ਸਲਿੱਪ ਹੋਣ ਦੇ ਨਾਲ ਉਹ ਸਮੇਤ ਆਪਣੇ ਬੱਚਿਆਂ ਦੇ ਉਸ ਵੱਡੇ ਸੀਵਰੇਜ ਦੇ ਵਿੱਚ ਗਿਰ ਗਿਆ, ਜਿਹੜਾ ਸੀਵਰੇਜ ਤਕਰੀਬਨ ਅਠਾਰਾਂ ਵੀਹ ਫੁੱਟ ਡੂੰਘਾ ਵਾ। ਉਹ ਸੀਵਰੇਜ ਜਿਹੜਾ ਜਿਹੜਾ ਡਾਟਾਂ ਦੇ ਨਾਲ ਵੱਡਾ, ਜਿਹਨੂੰ ਸੱਠ ਇੰਚੀ ਕਹਿੰਦੇ, ਸੱਠ ਪੈਂਹਠ ਇੰਚੀ, ਜੋ ਵੀ ਮੌਕੇ ਮੁਤਾਬਕ ਹੈਗਾ, ਉਹ ਵੱਡਾ ਸੀਵਰੇਜ ਜਿਹੜਾ ਉਹ ਡਾਟਾਂ ਵਾਲਾ ਪਿਆ ਹੋਇਆ। ਇਹ ਬੜਾ ਵੱਡਾ।